ਬਹੁਤ ਹੀ ਸਤਿਕਾਰਯੋਗ ਦੋਸਤੋ, ਮੈਂ ਵੱਖ-ਵੱਖ ਸਮੇਂ 'ਤੇ ਤੁਹਾਡੇ ਨਾਲ ਕਿਤਾਬਾਂ ਦਾ ਜ਼ਿਕਰ ਕਰਦਾ ਰਹਿੰਦਾ। ਜਿਹੜੀਆਂ ਵਧੀਆ ਕਿਤਾਬਾਂ ਹੁੰਦੀਆਂ ਉਹਨਾਂ ਬਾਰੇ ਤੁਹਾਨੂੰ ਦੱਸਦਾ ਰਹਿੰਦਾ, ਜਿਨ੍ਹਾਂ ਤੋਂ ਤੁਸੀਂ ਸੇਧ ਲੈ ਕੇ ਆਪਦੇ ਜੀਵਨ ਵਿੱਚ ਕੁਝ ਨਾ ਕੁਝ ਕਰ ਸਕੋ। ਅੱਜ ਮੈਂ ਗੱਲ ਕਰਨ ਜਾ ਰਿਹਾ, ਜੱਗੀ ਬਰਾੜ ਸਮਾਲਸਰ ਦੀ ਕਿਤਾਬ ਹੈ ਸਮਾਲਸਰ ਮੇਰਾ ਪਿੰਡ। ਇਹ ਇੱਕ ਬਹੁਤ ਵੱਡੀ ਕਿਤਾਬ ਆ। ਆ ਲੇਖਿਕਾ ਦੀ ਫੋਟੋ ਆ। ਇਹ ਮੁੱਖ ਤੌਰ 'ਤੇ ਕੁੜੀ ਇੱਕ ਕਵਿੱਤਰੀ ਆ। ਇਹਦਾ ਜਿਹੜਾ ਰੈਣ ਬਸੇਰਾ ਏ ਉਹ ਪੰਜਾਬ ਜਾਂ ਭਾਰਤ ਨਹੀਂ ਹੈ। ਇਹ ਲੜਕੀ ਜਿਹੜੀ ਆ ਇੱਕ ਸੌ ਚੌਦਾਂ Rain Forest Drive, Brampton, Ontario, Canada ਦੇ ਵਿੱਚ ਰਹਿੰਦੀ ਆ, ਜੱਗੀ ਬਰਾੜ ਸਮਾਲਸਰ। ਇਹਨੇ ਇਸ ਕਿਤਾਬ ਜਿਹੜੀ ਹੈਗੀ ਲਿਖੀ, ਕਾਫੀ ਵੱਡ ਆਕਾਰੀ ਕਿਤਾਬ ਆ, ਮਤਲਬ ਕਾਫੀ ਆਕਾਰ ਇਹਦਾ ਵੱਡਾ ਵੀ ਆ ਅਤੇ ਬਹੁਤ ਖੂਬਸੂਰਤ ਵੀ ਆ। ਸਮਾਲਸਰ ਪਿੰਡ ਦੇ ਲੋਕਾਂ ਦੇ ਜਿਹੜੇ ਵੱਖ-ਵੱਖ ਕਿੱਤਿਆਂ ਤੋਂ ਲੈ ਕੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਕੀਤੀਆਂ, ਇਹ ਕਾਫੀ ਪੰਨਿਆਂ ਦੀ, ਤਕਰੀਬਨ ਚਾਰ ਸੌ ਦੇ ਲਗਭਗ ਪੰਨਿਆਂ ਦੀ ਕਿਤਾਬ ਆ। ਅਤੇ ਇਸ ਦੇ ਵਿੱਚ ਜਿਹੜੀ ਮੁੱਖ ਜਿਹੜਾ ਜਿਹੜਾ ਹੈ ਆਪਣੇ ਲਈ ਚੀਜ਼ ਹੈ ਜਿਹੜੀ, ਉਹ ਇਹ ਹੈ ਅਤੇ ਇਸ ਦੇ ਵਿੱਚ ਬਹੁਤ ਖੂਬਸੂਰਤ ਤਸਵੀਰਾਂ ਵੀ ਨੇ। ਆਹ ਦੇਖੋ, ਜਿਉਂ ਹੀ ਕਿਤਾਬ ਸ਼ੁਰੂ ਹੁੰਦੀ ਆ, ਭੂਮਿਕਾ ਲੈਫਟੀਨੈਂਟ ਕਰਨਲ ਮਹਿੰਦਰ ਸਿੰਘ ਬਰਾੜ ਤੋਂ ਸ਼ੁਰੂ ਹੋ ਕੇ ਅੱਗੇ ਵੱਖ-ਵੱਖ ਲੇਖਕਾਂ ਦਾ ਜਿਹੜਾ ਹੈ ਚੱਲਦਾ ਹੈ। ਸ਼ੁਰੂਆਤ ਕੀਤੀ ਜੱਗੀ ਬਰਾੜ ਸਮਾਲਸਰ ਨੇ, ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਐ ਕਿਛ ਕਹੀਏ। ਇਹਨਾਂ ਸ਼ਬਦਾਂ ਦੇ ਨਾਲ ਵੀ ਜਦੋਂ ਤੱਕ ਅਸੀਂ ਸੰਸਾਰ ਵਿੱਚ ਰਹਿੰਦੇ ਹਾਂ, ਅਸੀਂ ਕੁਝ ਨਾ ਕੁਝ ਕਹਿੰਦੇ ਹਾਂ ਅਤੇ ਕੁਝ ਨਾ ਕੁਝ ਸੁਣਦੇ ਹਾਂ। ਇੱਥੋਂ ਸ਼ੁਰੂਆਤ ਹੁੰਦੀ। ਇਹਦੇ ਵਿੱਚ ਜਿਹੜੇ ਲੋਕਾਂ ਨੇ ਜੱਗੀ ਬਰਾੜ ਸਮਾਲਸਰ ਨੂੰ ਕਿਤਾਬ ਬਣਾਉਣ ਦੇ ਵਿੱਚ ਮੁੱਖ ਯੋਗਦਾਨ ਦਿੱਤਾ, ਉਹਨਾਂ ਦੀਆਂ ਤਸਵੀਰਾਂ। ਆਹ ਜਿਹੜੀ ਸੱਜੇ ਪਾਸੇ ਤਸਵੀਰ ਆ ਸਮਾਜ ਸੇਵੀ ਸੁਰਿੰਦਰ ਸਿੰਘ ਜੀ, ਇਹਨਾਂ ਦੀ ਆ। ਬਾਕੀ ਜਿਨ੍ਹਾਂ ਨੂੰ ਮੈਂ ਜਾਣਦਾ ਨਿੱਜੀ ਤੌਰ 'ਤੇ, ਇੰਜੀਨੀਅਰ ਤਰਸੇਮ ਲਾਲ ਸ਼ਰਮਾ ਜੀ ਨੂੰ ਮੈਂ ਜਾਣਦਾ ਅਤੇ ਲੇਖਕ ਜਰਨੈਲ ਸਿੰਘ ਸੇਖਾ, ਬਹੁਤ ਵੱਡੇ ਪੰਜਾਬੀ ਦੇ ਲੇਖਕ ਨੇ ਜਰਨੈਲ ਸਿੰਘ ਸੇਖਾ ਜੀ, ਸੇਖੇ ਪਿੰਡ ਦੇ ਨੇ, ਪਰ ਇਹ ਵੀ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੀ ਰਹਿੰਦੇ ਨੇ।
ਆਹ ਤਸਵੀਰਾਂ ਬਹੁਤ ਖੂਬਸੂਰਤ ਆ। ਇਹਦੇ ਵਿੱਚ ਬਲਜੀਤ ਖਾਨ ਜੀ, ਇਹ ਪੰਜਾਬੀ ਮਾਸਟਰ ਰਹੇ ਨੇ, ਅੱਜ ਕੱਲ੍ਹ ਇਹ ਵੀ ਵਿਨੀਪੈਗ ਕੈਨੇਡਾ ਦੇ ਵਿੱਚ ਰਹਿ ਰਹੇ ਨੇ। ਆਹ ਸਾਡਾ ਲੇਖਕ ਦੋਸਤ ਸਰਬਜੀਤ ਸਿੰਘ ਬਰਾੜ। ਇਸ ਕਿਤਾਬ ਦੇ ਵਿੱਚ ਮੇਰੀ ਵੀ ਤਸਵੀਰ ਦੋ ਜਗ੍ਹਾ ਦੇ ਉੱਪਰ ਆਉਂਦੀ ਹੈਗੀ ਆ, ਜਿਹਦੇ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਚਰਨਜੀਤ ਬਰਾੜ, ਚਰਨਜੀਤ ਸਮਾਲਸਰ ਹੈ, ਗਿੱਲ ਸਮਾਲਸਰ। ਇਸ ਤੋਂ ਅੱਗੇ ਆਹ ਮੇਰੀ ਤਸਵੀਰ ਹੈ, ਆਹ ਚਾਵਲਾ ਜੀ ਆ, ਇਹਨਾਂ ਦੇ ਨਾਲ ਗੁਰਦੀਪ ਸਮਾਲਸਰ, ਇਹਨਾਂ ਦੀ ਪਿੱਛੇ ਜੇ ਮੌਤ ਹੋ ਗਈ ਆ। ਬਹੁਤ ਸਾਰੇ ਲੇਖਕ ਦੋਸਤ ਹਰਨੇਕ ਸਿੰਘ ਨੇਕ, ਕਮਲਜੀਤ ਭੋਲਾ ਲੰਡੇ, ਜਸਵੰਤ ਗਿੱਲ, ਇਹ ਸਾਰੇ ਇਸ ਦੇ ਵਿੱਚ ਬਹੁਤ ਖੂਬਸੂਰਤ ਤਸਵੀਰਾਂ ਨੇ ਜਿਹੜੀਆਂ। ਆਹ ਦੇਖੋ ਪਿੰਡ ਦਾ ਜਿਹੜਾ ਹੈ ਨਕਸ਼ਾ ਹੈ ਆਹ ਸਾਰਾ। ਆਹ ਬਹੁਤ ਖੂਬਸੂਰਤ ਤਸਵੀਰ ਆ। ਆਹ ਉੱਨੀ ਸੌ ਪਚਵੰਜਾ ਦੇ ਜਿਹੜਾ ਹੈ ਤਸਵੀਰਾਂ ਨੇ, ਉੱਨੀ ਸੌ ਪੈਂਹਠ ਦੀਆਂ ਤਸਵੀਰਾਂ। ਮੈਂ ਨਾ ਵੀ ਇਸ ਲੜਕੀ ਨੇ ਇਸ ਕਿਤਾਬ ਨੂੰ ਲਿਖਣ ਲੱਗਿਆਂ ਕੋਈ ਚੀਜ਼ ਅਜਿਹੀ ਹੈ ਹੀ ਨਹੀਂ ਜਿਹੜੀ ਛੱਡੀ ਹੋਵੇ ਪਿੰਡ ਦੇ ਇਤਿਹਾਸ ਬਾਰੇ। ਨਾ ਸਿਰਫ ਪਿੰਡ ਦੇ ਇਤਿਹਾਸ ਬਾਰੇ, ਫਰੀਦਕੋਟ ਰਿਆਸਤ ਦੇ ਇਤਿਹਾਸ ਬਾਰੇ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗਾ। ਆਹ ਬੰਸਾਵਲੀ ਨਾਮਾ ਜਿਹੜਾ ਹੈ ਇਹਦੇ ਵਿੱਚ ਕਿਤਾਬ ਦੇ ਵਿੱਚ ਆ। ਬਾਬਾ ਸਫੀ ਜੀ ਬਰਾੜ ਸੀਗੇ ਜਿਹੜੇ, ਉਹਨਾਂ ਨੇ ਇਸ ਪਿੰਡ ਦੀ ਕਹਿੰਦੇ ਆ ਵੀ ਮੋੜੀ ਗੱਡੀ ਸੀ। ਅੱਗੇ ਪਿੰਡ ਮੋੜੀਆਂ ਗੱਡਣ ਤੋਂ ਚੱਲਦੇ ਸੀ। ਆਹ ਸਮਾਲਸਰ ਦੇ ਸੁਤੰਤਰਤਾ ਸੰਗਰਾਮੀ ਆ ਜਿਹੜੇ, ਉਹਨਾਂ ਦੀਆਂ ਤਸਵੀਰਾਂ ਨੇ। ਆਹ ਮੇਰਾ ਪਿੰਡ ਮੇਰੇ ਲੋਕ ਦੇ ਵਿੱਚ ਹਜੂਰਾ ਸਿੰਘ ਸ਼ਿਲਪਕਾਰ। ਆਹ ਸਾਰੇ ਪਿੰਡ ਦੇ। ਇੱਕ ਇਸ ਪਿੰਡ ਦੀ ਬਹੁਤ ਮਸ਼ਹੂਰ ਹਸਤੀ ਆ ਹੈੱਡਮਾਸਟਰ ਕਰਤਾਰ ਸਿੰਘ ਬਰਾੜ, ਉਹਨਾਂ ਦਾ ਜ਼ਿਕਰ ਵਾਰ-ਵਾਰ ਆਉਂਦਾ। ਆਹ ਫੋਟੋ ਸਵਰਗੀ ਕਸ਼ਮੀਰ ਸਿੰਘ ਸਾਡਾ ਦੋਸਤ ਹੁੰਦਾ ਸੀ, ਪੰਜਾਬ ਕੋ ਐਜੂਕੇਸ਼ਨ ਸਕੂਲ ਦੇ ਵਿੱਚ ਪੜ੍ਹਾਉਂਦਾ ਸੀ। ਇਹਦੀ ਮੌਤ ਹੋ ਗਈ ਸੀ ਅਚਾਨਕ ਕਿਸੇ ਬਿਮਾਰੀ ਕਾਰਨ। ਆਹ ਸਮਾਲਸਰ ਦੇ ਫੌਜੀ ਜਵਾਨ ਅਤੇ ਪੁਲਿਸ ਅਫਸਰ ਆ। ਮੈਂ ਹੈਰਾਨ ਆ ਕਿ ਮੈਨੂੰ ਨਹੀਂ ਸੀ ਜਾਣਕਾਰੀ ਕਿ ਇਸ ਪਿੰਡ ਦੇ ਜਿਹੜੇ ਬ੍ਰਿਗੇਡੀਅਰ ਵੀ ਨੇ Satwant Singh Brar, Jaswant Singh Brar, lieutenant colonel Mahinder Singh Brar. ਸੋ ਕਹਿਣ ਦਾ ਮਤਲਬ ਆ ਵੀ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ, ਉੱਚ ਅਹੁਦਿਆਂ 'ਤੇ ਇਸ ਪਿੰਡ ਦੇ ਲੋਕ ਰਹੇ ਨੇ। ਆਹ ਖੂਬਸੂਰਤ ਤਸਵੀਰਾਂ ਨੇ।
ਆਹ ਜੋ ਪਿੰਡ ਦੇ ਵਿੱਚ ਜਿਹੜੇ ਸਥਾਨ ਨੇ, ਜਿਵੇਂ ਸ਼ਿਵ ਮੰਦਰ ਸਮਾਲਸਰ ਹੈ, ਉਹ ਉਹਦੀਆਂ ਤਸਵੀਰਾਂ ਨੇ। ਡੇਰਿਆਂ ਬਾਰੇ ਜ਼ਿਕਰ ਹੈ ਇਸ ਕਿਤਾਬ ਦੇ ਵਿੱਚ ਵਿਸ਼ੇਸ਼ ਤੌਰ 'ਤੇ, ਜਿਵੇਂ ਡੇਰਾ ਉਦਾਸੀਨ ਬ੍ਰਹਮ ਪ੍ਰਗਟ, ਉਹਨਾਂ ਦੇ ਜਿਹੜੇ ਮਹਾਰਾਜ ਹੋਏ ਨੇ, ਜਿਵੇਂ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਤਮਾ ਮਾਧਵਾਨੰਦ ਜੀ। ਆਹ ਡੇਰੇ ਦੇ ਵਿੱਚ ਯੋਗਾ ਅਭਿਆਸ ਕਰਦੇ ਹੋਏ ਬੱਚਿਆਂ ਦੀਆਂ ਤਸਵੀਰਾਂ ਅਤੇ ਇਹਦੇ ਨਾਲ ਹੀ ਸਮਾਲਸਰ ਦੀ ਮਸਜਿਦ ਅਤੇ ਦਰਗਾਹ ਬਾਰੇ ਵੀ, ਮਤਲਬ ਸਰਬ ਸਾਂਝੀਵਾਲਤਾ ਦੇ ਨਾਲ ਇਹ ਕਿਤਾਬ ਲਿਖੀ ਗਈ ਹੈ। ਕਿਸੇ ਇੱਕ ਧਰਮ ਦਾ ਵਿਸ਼ੇਸ਼ ਜ਼ਿਕਰ ਨਹੀਂ ਕੀਤਾ ਗਿਆ ਹੈਗਾ। ਇੱਥੋਂ ਇਸ ਕਿਤਾਬ ਦਾ ਜਿਹੜਾ ਹੈ ਸ਼ੁਰੂਆਤ ਹੁੰਦੀ ਆ ਕਿ ਇਹ ਸਿਰਫ ਇੱਕ ਕਿਤਾਬ ਸਮਾਲਸਰ ਬਾਰੇ ਨਹੀਂ, ਵੇਖਣ ਉੱਪਰੀ ਤੌਰ 'ਤੇ ਦੇਖਿਆ ਇਉਂ ਲੱਗਦਾ ਵੀ ਇਹ ਸਿਰਫ ਕਿਤਾਬ ਸਮਾਲਸਰ ਬਾਰੇ ਹੈ, ਪਰ ਇਹਦੇ ਵਿੱਚ ਬਹੁਤ ਸਾਰੀਆਂ ਇਤਿਹਾਸਕ ਗੱਲਾਂ ਕਿ ਸਮਾਲਸਰ ਦੀ ਮੋੜੀ ਕਿਵੇਂ ਗੱਡੀ ਗਈ ਹੈ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਇੱਧਰ ਦੀਨਾ ਸਾਹਿਬ ਦੇ ਵੱਲ ਆਏ ਸੀ। ਆਹ ਸਾਰਾ ਇਤਿਹਾਸ ਹੈ ਜਿਹੜਾ ਸਿਰਫ ਪੰਜਾਬ ਦਾ ਇਤਿਹਾਸ ਨਹੀਂ, ਹਿੰਦੁਸਤਾਨ ਦਾ ਵੀ ਇਤਿਹਾਸ ਆ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦਾ ਇਤਿਹਾਸ ਹੈ। ਆਹ ਜ਼ਫਰਨਾਮੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਦੇ ਲਿਖੇ ਹੋਏ ਸ਼ਬਦ ਨੇ ਕਿ ਤਸ਼ਰੀਫ ਦਰ ਕਸਬੇ ਕਾਂਗੜ ਕੁਨਦ ਵਜਾਂ ਪਸ ਮੁਲਾਕਾਤ ਬਾਮਦ ਸ਼ਬਦ ਨਜ਼ਰ ਦਰਈ ਰਾ ਦ ਖਤਰੇ ਤੁਰਸਤ ਹਮੇ ਕੌਮ ਬੈਰਾੜ ਹੁਕਮ ਮਰਾਸਤ। ਭਾਵ ਇਹਦਾ ਇਹ ਹੈ ਕਿ ਐ ਔਰੰਗਜ਼ੇਬ, ਜੇ ਤੂੰ ਕਾਂਗੜ ਪਿੰਡ ਆ ਜਾਵੇਂ ਤਾਂ ਇਸ ਪਿੱਛੋਂ ਸਾਡੀ ਆਪੋ ਵਿੱਚ ਮੁਲਾਕਾਤ ਹੋ ਜਾਵੇਗੀ। ਜੇਕਰ ਤੈਨੂੰ ਇੱਧਰ ਆਉਣ ਵਿੱਚ ਕੋਈ ਸ਼ੰਕਾ ਜਾਂ ਡਰ ਹੋਵੇ ਤਾਂ ਕਿ ਮੈਂ ਕਿਸੇ ਬਿਪਤਾ ਵਿੱਚ ਨਾ ਫਸ ਜਾਵਾਂ, ਇਸ ਕਿਸਮ ਦੀ ਕੋਈ ਸ਼ੰਕਾ ਆਪਦੇ ਮਨ ਵਿੱਚ ਨਾ ਲਿਆ। ਤੈਨੂੰ ਜੇ ਕੋਈ ਡਰ ਹੈ ਤਾਂ ਤੂੰ ਡਰ ਆਪਦਾ ਕੱਢ ਦੇ, ਕਿਉਂਕਿ ਇਸ ਇਲਾਕੇ ਦੀ ਬਹਾਦਰ ਬੈਰਾੜ ਕੌਮ ਸਾਰੀ ਦੀ ਸਾਰੀ ਮੇਰੇ ਹੁਕਮ ਵਿੱਚ ਹੈ। ਇਹ ਇਹ ਮਤਲਬ ਲਿਖੇ ਹੋਏ ਸ਼ਬਦ ਜਿਹੜਾ ਹੈ ਮਿਲਦੇ ਨੇ। ਅਤੇ ਇਸ ਤੋਂ ਇਲਾਵਾ ਵੱਖ ਵੱਖ ਜਿਹੜੀਆਂ ਹੈ ਕਿਵੇਂ ਪਿੰਡ ਜਿਹੜੇ ਆਸੇ ਪਾਸੇ ਦੇ ਬੱਝੇ ਨੇ, ਜਿਵੇਂ ਲੰਡੇ, ਰੋਡੇ, ਵੈਰੋਕੇ, ਸਾਰੇ ਪਿੰਡਾਂ ਬਾਰੇ ਮਤਲਬ ਇਤਿਹਾਸ ਹੈ। ਅਤੇ ਇਸ ਇਲਾਕੇ ਦੀਆਂ ਜਿਹੜੀਆਂ ਹੈਗੀਆਂ ਮਤਲਬ ਵਿੱਦਿਅਕ ਸੰਸਥਾਵਾਂ, ਜਿਹਦੇ ਵਿੱਚ ਜੀ ਟੀ ਬੀ ਗੜ੍ਹ ਆ, ਗੁਰੂ ਤੇਗ ਬਹਾਦਰ ਜਿਹੜਾ ਹੈ, ਆਪਾਂ ਜਦੋਂ ਜਾਂਦੇ ਹਾਂ ਬਾਘੇ ਪੁਰਾਣੇ ਤੋਂ ਕੋਟਕਪੂਰਾ ਵੱਲ ਨੂੰ, ਉਸ ਕਾਲਜ ਦਾ ਨਾਂ ਕਿਵੇਂ ਰੱਖਿਆ ਗਿਆ, ਕਦੋਂ ਰੱਖਿਆ ਗਿਆ, ਉਹ ਸਭ ਕਾਸੇ ਬਾਰੇ ਇਸ ਦੇ ਵਿੱਚ ਜਾਣਕਾਰੀ ਜਿਹੜਾ ਹੈ ਮਿਲਦੀ ਆ।
ਇਹਨੂੰ ਜਿਹੜਾ ਰੱਖਿਆ ਗਿਆ ਬਹੁ ਤਕਨੀਕੀ ਕਾਲਜ, ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀਗੇ, ਉਹਨਾਂ ਨੇ ਪੱਚੀ ਏਕੜ ਜ਼ਮੀਨ ਮੰਗੀ ਸੀ ਅਤੇ ਹੈਡਮਾਸਟਰ ਕਰਤਾਰ ਸਿੰਘ ਨੇ ਜਿਹੜਾ ਹੈ ਮਤਲਬ ਇਹ ਉਹਨਾਂ ਨੂੰ ਪੱਚੀ ਏਕੜ ਜ਼ਮੀਨ ਮੁਹੱਈਆ ਕਰਵਾਈ ਸੀ, ਜਿਸ ਤੋਂ ਬਾਅਦ ਜੀ ਟੀ ਬੀ ਗੜ੍ਹ ਬਣਿਆ। ਇਹ ਆਹ ਸਾਰਾ ਕੁਛ ਹੈ ਸਮਾਲਸਰ ਦੇ ਬਰਾੜ ਪਰਿਵਾਰ ਦੀ ਸ਼ੁਰੂਆਤ, ਕਿਉਂਕਿ ਇਹ ਪਿੰਡ ਜਿਹੜਾ ਹੈ ਬਰਾੜਾਂ ਨੇ ਬੰਨ੍ਹਿਆ ਸੀਗਾ। ਅਤੇ ਆਹ ਜਿਹੜਾ ਹੈ ਆਸ-ਪਾਸ ਦੇ ਇਤਿਹਾਸਕ ਗੁਰਦੁਆਰੇ, ਆਲਾ ਦੁਆਲਾ, ਪਿੰਡ ਦੇ ਲੋਕਾਂ ਦੇ ਗੋਤ ਅਤੇ ਰਾਜਨੀਤਿਕ ਰੱਦੋ ਬਦਲ ਕਿਵੇਂ ਹੋਈ ਆ। ਉੱਨੀ ਸੌ ਬਹੱਤਰ ਤੱਕ ਸਮਾਲਸਰ ਦਾ ਜਿਹੜਾ ਜ਼ਿਲ੍ਹਾ ਹੁੰਦਾ ਸੀ ਉਹ ਫਿਰੋਜ਼ਪੁਰ ਹੁੰਦਾ ਸੀ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਵਿੱਚ ਫਰੀਦਕੋਟ ਬਣ ਗਿਆ ਅਤੇ ਉੱਨੀ ਸੌ ਪਚਾਨਵੇਂ ਵਿੱਚ ਹਰਚਰਨ ਸਿੰਘ ਬਰਾੜ ਦੇ ਵੇਲੇ ਮੋਗਾ ਨਵਾਂ ਜ਼ਿਲ੍ਹਾ ਬਣ ਗਿਆ ਸੀਗਾ ਉੱਨੀ ਸੌ ਪਚਾਨਵੇਂ ਦੇ ਵਿੱਚ। ਸੋ ਇਹ ਛੋਟੀ ਤੋਂ ਛੋਟੀ ਜਾਣਕਾਰੀ ਮਤਲਬ ਇਸ ਕਿਤਾਬ ਦੇ ਵਿੱਚ ਦਰਜ ਕੀਤੀ ਗਈ ਆ। ਮੈਂ ਇਸ ਗੱਲ ਨੂੰ ਦੇਖ ਕੇ ਹੈਰਾਨ ਰਹਿ ਗਿਆ। ਚਲੋ ਇਹ ਤਾਂ ਪਿੰਡ ਦੇ ਇਤਿਹਾਸਕ ਸਥਾਨਾਂ ਬਾਰੇ ਆ, ਸਾਰੀ ਕਿਤਾਬ ਦਾ ਹੀ ਤੁਹਾਡੇ ਨਾਲ ਮੈਂ ਜ਼ਿਕਰ ਥੋੜ੍ਹਾ ਜਿਹਾ ਕਰਨਾ ਚਾਹਾਂਗਾ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਆਹ ਦੇਖੋ, ਹੁਣ ਤੱਕ ਵਿਧਾਨ ਸਭਾ ਹਲਕੇ ਦੇ ਜਿਹੜੇ ਜੇਤੂ ਮੈਂਬਰ ਰਹੇ ਨੇ ਉੱਨੀ ਸੌ ਇਕਵੰਜਾ ਤੋਂ ਲੈ ਕੇ, ਉੱਨੀ ਸੌ ਇਕਵੰਜਾ ਦੇ ਵਿੱਚ ਸਰਦਾਰ ਬਚਨ ਸਿੰਘ ਜਿਹੜੇ ਜੇਤੂ ਰਹੇ ਨੇ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ, ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਦਰਸ਼ਨ ਸਿੰਘ ਬਰਾੜ ਸੀ ਜਿਹੜੇ ਉਹ ਜੇਤੂ ਰਹੇ। ਹਾਲਾਂਕਿ ਉਸ ਤੋਂ ਬਾਅਦ ਆਪਣਾ ਆਮ ਆਦਮੀ ਪਾਰਟੀ ਦੇ ਰਹੇ ਨੇ ਜੇਤੂ ਮੈਂਬਰ। ਅਤੇ ਫਰੀਦਕੋਟ ਦੇ ਹੁਣ ਤੱਕ ਦੇ ਜਿਵੇਂ ਲੋਕ ਸਭਾ ਹਲਕਾ ਆਪਾਂ ਨੂੰ ਫਰੀਦਕੋਟ ਲੱਗਦਾ, ਬਾਘਾ ਪੁਰਾਣਾ ਨੂੰ ਵੀ, ਸਮਾਲਸਰ ਨੂੰ ਵੀ, ਤਾਂ ਸਭ ਤੋਂ ਪਹਿਲਾਂ ਬਲਵੰਤ ਸਿੰਘ ਰਾਮੂਵਾਲੀਆ ਜਿੱਤੇ ਸੀਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਨੀ ਸੌ ਸਤੱਤਰ, ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਮੁਹੰਮਦ ਸਦੀਕ ਜਿੱਤਿਆ ਸੀ। ਸੋ ਆਹ ਦੇਖੋ, ਇਕੱਲੇ ਇਕੱਲੇ ਸਾਲ ਬਾਰੇ ਪੰਜਾਂ ਪੰਜਾਂ ਸਾਲਾਂ ਬਾਅਦ ਜਿਹੜਾ ਜ਼ਿਕਰ ਇੱਥੇ ਕੀਤਾ ਗਿਆ ਹੈ। ਆਹ ਪਿੰਡ ਬਾਰੇ ਹੀ ਆ, ਕਿਵੇਂ ਪਿੰਡ ਦੇ ਵਿੱਚ ਕਿਹੜੇ ਕਿਹੜੇ ਅਫਸਰ ਨੇ, ਕ੍ਰਾਂਤੀਕਾਰੀਆਂ ਦਾ ਪਿੰਡ ਵੀ ਆ, ਸ਼ਿਲਪਕਾਰਾਂ ਅਤੇ ਵਿਦਵਾਨਾਂ ਦਾ ਪਿੰਡ ਵੀ ਆ। ਸੋ ਹਰ ਇੱਕ ਬੰਦੇ ਬਾਰੇ ਇਸ ਕਿਤਾਬ ਦੇ ਵਿੱਚ ਮਤਲਬ ਜ਼ਿਕਰ ਕੀਤਾ ਗਿਆ, ਖਿਡਾਰੀਆਂ ਬਾਰੇ ਜ਼ਿਕਰ ਕੀਤਾ ਗਿਆ। ਇਸ ਪਿੰਡ ਦਾ ਜਿਹੜਾ ਹੈ ਜਿਵੇਂ ਕਵਿਤਾ, ਮੁੱਖ ਤੌਰ 'ਤੇ ਲੜਕੀ ਕਵਿੱਤਰੀ ਆ। ਇਹਦੀਆਂ ਮੈਂ ਪਹਿਲਾਂ ਹੀ ਦੱਸ ਚੁੱਕਿਆ, ਤਿੰਨ ਕਿਤਾਬਾਂ ਸੀ ਰਿਲੀਜ਼ ਕੀਤੀਆਂ ਸੀਗੀਆਂ। ਇਸੇ ਕਰਕੇ ਮੈਂ ਵੀ ਉਹਨਾਂ ਫੋਟੋ ਦੇ ਵਿੱਚ ਹਾਂ, ਜਿੱਥੇ ਕਿਤੇ ਇਹਦੀ ਮਤਲਬ ਜ਼ਿਕਰ ਆਉਂਦਾ ਕਿਤੇ।
ਹਾਂਜੀ, ਜਰਨੈਲ ਸਿੰਘ ਸੇਖਾ ਪੰਜਾਬੀ ਦੇ ਬਹੁਤ ਵੱਡੇ ਨਾਵਲਕਾਰ ਨੇ ਅੱਜ ਕੱਲ੍ਹ ਦੇ ਸਮਿਆਂ ਦੇ। ਪਿੱਛੇ ਜਿਹੇ ਇਹਨਾਂ ਦਾ ਨਾਵਲ ਰਿਲੀਜ਼ ਹੋਇਆ, ਉਹਨਾਂ ਦੀ ਵੀ ਲਿਖਤ ਇਸ ਦੇ ਵਿੱਚ ਹੈਗੀ ਆ ਕਿਤਾਬ ਦੇ ਵਿੱਚ। ਅਤੇ ਇਹਦੇ ਵਿੱਚ ਹੋਰ ਵੀ ਵੱਖ ਵੱਖ ਲੇਖਕਾਂ ਦਾ ਜ਼ਿਕਰ ਹੈ, ਜਿਵੇਂ ਬਲਜੀਤ ਖਾਨ ਕੈਨੇਡਾ ਜਿਹੜੇ ਹੈ, ਉਹਨਾਂ ਨੇ ਆਪਣੇ ਪਿਤਾ ਦਾ ਨਾਂ ਸੁਪੁੱਤਰ ਜਨਾਬ ਬਿੱਲੂ ਖਾਨ ਫੌਜੀ ਅਤੇ ਮਾਂ ਬਸ਼ੀਰਾਂ। ਇਹਨਾਂ ਨਾਲ ਸਾਡੀ ਵਿਚਾਰਾਂ ਦੀ ਵੀ ਸਾਂਝ ਰਹੀ ਆ ਅਤੇ ਬਹੁਤ ਸਾਰੇ ਸੈਮੀਨਾਰਾਂ 'ਤੇ ਇਕੱਠੇ ਹੋਣਾ। ਅਤੇ ਇਹਨਾਂ ਦਾ school C unique school of study ਸੀ ਤਿੰਨ ਜਣਿਆਂ ਦਾ, ਬਲਜੀਤ ਖਾਨ ਦਾ, ਚਾਵਲਾ ਜੀ ਦਾ, ਰਮਨਦੀਪ ਚਾਵਲਾ ਜੀ ਦਾ ਅਤੇ ਗੁਰਦੀਪ ਸਿੰਘ ਜੀ ਦਾ। ਗੁਰਦੀਪ ਸਿੰਘ ਬਾਅਦ ਦੇ ਵਿੱਚ ਬਾਘਾ ਪੁਰਾਣਾ ਸਕੂਲ ਦੇ ਵਿੱਚ ਲੈਕਚਰਾਰ ਲੱਗ ਗਏ ਸੀਗੇ, ਪਰ ਪਿੱਛੇ ਜਿਹੇ ਤੁਹਾਨੂੰ ਮੈਂ ਦੱਸ ਚੁੱਕਿਆ ਉਹਨਾਂ ਦੀ ਜਿਹੜਾ ਹੈ ਮੌਤ ਹੋ ਗਈ ਸੀਗੀ। ਇਸ ਪਿੰਡ ਦੇ ਹੋਰ ਜਿਹੜੇ ਲੇਖਕ ਜਿਵੇਂ ਗੁਰਜੰਟ ਕਲਸੀ ਲੰਡੇ, ਇਹਨਾਂ ਨੇ ਵੀ ਆਪ ਦਾ ਜਿਹੜਾ ਜ਼ਿਕਰ ਕੀਤਾ ਵੀ ਕਿਵੇਂ ਇਹ ਮਤਲਬ ਕਿੱਥੇ ਸਥਿਤ ਆ, ਜਿਵੇਂ ਇਹ ਸਟੇਟ ਹਾਈਵੇ ਸੋਲਾਂ ਨੰਬਰ 'ਤੇ ਸਥਿਤ ਹੈਗਾ, ਸਾਰਾ ਕੁਛ ਇਹਨਾਂ ਨੇ ਜ਼ਿਕਰ ਕੀਤਾ ਆਜ਼ਾਦੀ ਸੰਗਰਾਮ ਬਾਰੇ। ਪਿੰਡ ਦੇ ਮਤਲਬ ਹਰ ਛੋਟੇ ਤੋਂ ਛੋਟੇ ਇਨਸਾਨ ਦਾ ਇਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ। ਆ ਜਿਹੜੇ ਸਮਾਲਸਰ ਦੇ ਹੈਗੇ ਆ ਪਿੰਡ ਦੀਆਂ ਯਾਦਾਂ, ਸਮਾਲਸਰ ਦੇ ਮਿਹਨਤੀ ਲੋਕਾਂ ਬਾਰੇ ਜ਼ਿਕਰ ਹੈ। ਆਹ ਸਾਰਾ ਆਹ ਜਿਹੜੇ ਘਰਾਟ ਸੀ ਢਹਿ ਗਏ। ਆਹ ਨਹਿਰ ਹੈ, ਇਹ ਨਹਿਰ ਜਿਸ ਮੈਂ ਸਕੂਲ 'ਚ ਪੜ੍ਹਾਉਣਾ ਉਸ ਸਕੂਲ ਦੇ ਕੋਲ ਦੀ ਲੰਘਦੀ ਆ। ਇਸ ਕਿਤਾਬ ਤੋਂ ਪਤਾ ਚੱਲਦਾ ਕਿ ਚੌਵੀ ਨਵੰਬਰ ਅਠਾਰਾਂ ਸੌ ਬਿਆਸੀ ਨੂੰ ਪਹਿਲੀ ਵਾਰ ਇਸ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ ਸੀਗਾ। ਕਰੀਬਨ ਕਰੀਬਨ ਡੇਢ ਸੌ ਸਾਲ ਪਹਿਲਾਂ ਇਹ ਨਹਿਰ ਹੈ। ਆਹ ਨਹਿਰੀ ਕੋਠੀ ਹੁੰਦੀ ਸੀਗੀ ਅਤੇ ਘਰਾਟ ਅੱਜ ਕੱਲ੍ਹ ਢਹਿ ਗਿਆ। ਲਾਇਬ੍ਰੇਰੀ ਦਾ ਚਿੱਤਰ ਹੈ। ਬਾਬਾ ਫਰੀਦ ਜਿਹੜਾ ਹੈ ਐਜੂਕੇਸ਼ਨ ਸੁਸਾਇਟੀ ਬਾਰੇ ਜ਼ਿਕਰ ਹੈ। ਆਹ ਤਸਵੀਰ ਫਰੀਡਮ ਫਾਈਟਰ ਹੋਏ ਆ, ਆਜ਼ਾਦੀ ਘੁਲਾਟੀਏ ਮਹਾਸ਼ਾ ਧਨੀ ਰਾਮ ਦੇ, ਉਹਨਾਂ ਦੇ ਪਰਿਵਾਰ ਦੀ ਹੈ। ਆਹ ਉੱਨੀ ਸੌ ਪੈਂਹਠ ਦੀ ਹੈਗੀ ਹੈ, ਜੀ ਟੀ ਬੀ ਗੜ੍ਹ ਦੀ, Government Higher Secondary School Guru Tegh Bahadurgarh. ਜਦੋਂ ਆਪਾਂ ਜਾਂਦੇ ਹਾਂ ਕੋਟਕਪੂਰੇ ਵੱਲ ਨੂੰ, ਜਿਹੜਾ ਰਸਤੇ ਵਿੱਚ ਆਉਂਦਾ ਸਕੂਲ, ਉਸ ਦਾ ਜ਼ਿਕਰ ਹੈ। ਆਹ ਤਾਮਰ ਪੱਤਰ ਅਸੀਂ ਤਾਂ ਸਿਰਫ ਉਹ ਸੰਨੀ ਦਿਓਲ ਦੀ ਫਿਲਮ ਦੇ ਵਿੱਚ ਹੀ ਦੇਖਿਆ ਸੀ, ਪਰ ਅੱਜ ਆਹ ਦੇਖੋ ਤਾਮਰ ਪੱਤਰ ਬਾਰੇ ਵੀ ਜ਼ਿਕਰ ਹੈ। ਇਹ ਤਾਮਰ ਪੱਤਰ ਵੀਰ ਸਿੰਘ, ਕਿਰਪਾਲ ਸਿੰਘ ਜੈ ਹਿੰਦ ਅਤੇ ਮਹਾਸ਼ਾ ਧਨੀ ਰਾਮ ਇਹਨਾਂ ਨੂੰ ਪ੍ਰਾਪਤ ਹੋਇਆ ਸੀ।
ਉਸ ਫਿਲਮ ਦੇ ਡਾਇਲੋਗ ਵਿੱਚ ਅਮਰੀਸ਼ ਪੁਰੀ ਵਾਰ-ਵਾਰ ਕਹਿੰਦਾ ਕਿ ਮੇਰਾ ਤਾਂ ਤਾਮਰ ਪੱਤਰ ਦਿਖਾ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਮੈਂ ਸੁਤੰਤਰ ਸੈਨਾਨੀ। ਉਸ ਤੋਂ ਜ਼ਿਕਰ ਇਸ ਦੇ ਵਿੱਚ ਇਹ ਦਿਖਾਇਆ ਗਿਆ। ਆਹ ਟੋਰਾਂਟੋ ਵਿੱਚ ਜਿਹੜੇ ਵਸਦੇ ਨੇ ਸਮਾਲਸਰ ਦੇ ਪਿੰਡਾਂ ਦੇ ਲੋਕ, ਆਹ ਪਿੰਡ ਦੀ ਸੱਥ ਹੈ। ਆਹ ਅਜੀਜ਼ ਮੁਹੰਮਦ ਨੇ ਸਮਾਲਸਰ ਆਇਆ ਸੀਗਾ ਪਹਿਲੋਂ, ਇੱਥੇ ਹੀ ਰਹਿੰਦੇ ਸੀਗੇ, ਪਰ ਜਦੋਂ ਵੰਡ ਹੋਈ ਉੱਧਰ ਚਲੇ ਗਏ ਸੀ ਪਾਕਿਸਤਾਨ ਦੇ ਵਿੱਚ। ਉਹਨਾਂ ਦੀ ਚਿੱਠੀ ਮਤਲਬ ਦਰਜ ਕੀਤੀ ਗਈ। ਆਹ ਸਾਰਾ ਰਿਕਾਰਡ ਹੈ ਸਮਾਲਸਰ ਪਿੰਡ ਦੇ ਰਿਕਾਰਡ ਦਾ ਇੱਕ ਕਾਗਜ਼, ਸੰਨ ਅਠਾਰਾਂ ਸੌ ਸਤਾਸੀ ਅਠਾਸੀ, ਹੱਦ ਬਸਤ ਇੱਕ ਸੌ ਸਤਾਰਾਂ। ਇਹ ਸਾਰਾ ਰਿਕਾਰਡ ਹੈ ਜਿਹੜਾ ਉਰਦੂ ਦੇ ਵਿੱਚ ਹੈ। ਆਹ ਜਿਵੇਂ ਕੁਰਸੀਨਾਮੇ ਹੁੰਦੇ ਸੀਗੇ ਅੱਗੇ ਪਿੰਡਾਂ ਦੇ, ਅੱਗੇ ਦੀ ਅੱਗੇ ਕਿਵੇਂ ਚੱਲਦਾ ਹੁੰਦਾ ਸੀ ਸਾਰਾ ਕੁਝ। ਆਹ ਪੱਤੀ ਵੀਰਾਂ ਦੇ ਕਾਗਜ਼ ਹੈ। ਸੋ ਬਹੁਤ ਮਿਹਨਤ ਕੀਤੀ ਗਈ ਹੈ ਇਸ ਕਿਤਾਬ ਨੂੰ ਲਿਖਣ ਦੇ ਲਈ। ਜਿੱਥੋਂ ਤੱਕ ਮੈਂ ਸਮਝਦਾ ਵੀ ਇੱਡੀ ਜਲਦੀ ਇਹ ਕਿਤਾਬ ਮਤਲਬ ਤਿਆਰ ਨਹੀਂ ਹੋ ਸਕਦੀ। ਜਿਹੜੇ ਸਮਾਲਸਰ ਦੇ ਵੱਖ ਵੱਖ ਸਮੇਂ 'ਤੇ ਕੋਈ ਖਿਡਾਰੀ, ਕੋਈ ਲੇਖਕ, ਕੋਈ ਮਾਸਟਰ, ਸਾਰਾ ਕੁਛ ਜ਼ਿਕਰ ਹੈ ਇਸ ਕਿਤਾਬ ਦੇ ਵਿੱਚ। ਅੱਛਾ, ਆਹ ਬੜਾ ਇੰਟਰਸਟਿੰਗ ਆ ਵੀ ਅੱਲਾਂ ਪੈਣ ਦਾ ਕਾਰਨ ਕੀ ਹੁੰਦਾ ਸੀ। ਆਮ ਤੌਰ 'ਤੇ ਗੋਡਲਾਂ ਕੇ, ਢਿੱਡਲਾਂ ਕੇ, ਲੰਬਿਆਂ ਕੇ, ਇਹ ਜਿਹੀਆਂ ਅੱਲ ਰੱਖ ਲਈ ਜਾਂਦੀ ਸੀ ਪਿੰਡ 'ਚ। ਲੇਖਕਾਂ ਨੇ ਦੱਸਿਆ ਕਿ ਇਹਦਾ ਕਾਰਨ ਇਹ ਹੁੰਦਾ ਸੀਗਾ ਕਿ ਵੀ ਅੱਗੇ ਲੋਕ ਭਟਕ ਜਾਂਦੇ ਹੁੰਦੇ ਸੀਗੇ ਅਤੇ ਭਟਕ ਨਾ ਜਾਣ, ਇਸ ਕਰਕੇ ਅੱਲ ਕੋਈ ਨਾ ਕੋਈ ਰੱਖ ਲਈ ਜਾਂਦੀ ਸੀਗੀ। ਆਹ ਕੁਛ ਕੁ ਉਹਨਾਂ ਨੇ ਜ਼ਿਕਰ ਵੀ ਕੀਤਾ ਥੱਲੇ ਅੱਲ ਪੈਣ ਦਾ। ਆਹ ਸਾਰਾ ਬੰਸਾਵਲੀ ਨਾਮਾ, ਇਹਦੇ 'ਚ ਇਹ ਤਾਂ ਇੱਕ ਸਿਰਫ ਰਿਕਾਰਡ ਵਜੋਂ ਇੱਥੇ ਦਰਜ ਕੀਤਾ ਗਿਆ। ਹਾਂਜੀ, ਅੱਛਾ, ਹੋਰ ਇਹਨਾਂ ਨੇ ਫਿਰ ਸਾਰੇ ਪਿੰਡ ਦੇ ਜਿਹੜੇ ਵੱਡੇ ਛੋਟੇ ਡਾਕਟਰ ਹੋਏ ਆ, ਭਾਂਡੇ ਕ ਕਲੀ ਕਰਨ ਵਾਲੇ, ਸੀਰੀ ਸਾਂਝੀ, ਸਰਾਫ, ਝਟਕਾਈ, ਠੇਕਾ, ਕੈਮਿਸਟ, ਸਰਕਾਰੀ ਡੀਪੂ, ਮੋਚੀ, ਜੁੱਤੀਆਂ ਦੇ ਕਾਰੋਬਾਰੀ, ਆਜੜੀ, ਪੁਰਾਣੇ ਕਰਿਆਨਾ ਸਟੋਰ, ਹੰਸੇ ਅਤੇ ਮੁਖਤਿਆਰ ਦੀ ਹੱਟੀ, ਦਾਈ, ਡੰਗਰ ਡਾਕਟਰ, ਸਾਰਿਆਂ ਦਾ ਜ਼ਿਕਰ ਮਤਲਬ ਕੀਤਾ ਗਿਆ ਹੈ। ਉਹਨਾਂ ਦੇ ਨਾਮ ਹੀ ਬਕਾਇਦਾ ਤੇ ਲਲਾਰੀ, ਆੜ੍ਹਤੀਏ, ਢਾਬੇ, ਮੁਨਿਆਦੀ ਕਰਨ ਵਾਲੇ, ਹੱਡੀਆਂ ਦਾ ਇਲਾਜ ਕਰਨ ਵਾਲੇ, ਪੱਤਰਕਾਰ, ਸਾਈਕਲਾਂ ਵਾਲੇ, ਅਸ਼ਟਾਮ ਲਿਖਣ ਵਾਲੇ, ਇਲੈਕਟ੍ਰੀਸ਼ਨ, ਅਣਗੌਲੇ ਕਿਰਦਾਰ, ਨਾਈ, ਨੈਣ ਲਾਗੀ, ਸਭ ਦਾ ਜ਼ਿਕਰ ਇਸ ਕਿਤਾਬ ਵਿੱਚ ਮਤਲਬ ਕੀਤਾ ਗਿਆ। ਕਵੀਸ਼ਰਾਂ ਬਾਰੇ ਸਾਰਾ ਮਤਲਬ ਬੜਾ ਇੰਟਰਸਟਿੰਗ ਲੱਗੂਗਾ ਤੁਹਾਨੂੰ ਵੀ ਇਹ ਕਮਾਲ ਦੀ ਚੀਜ਼ ਆ, ਕਮਾਲ ਦੀ ਕਿਤਾਬ ਆ। ਪਿੰਡ ਦੇ ਲੋਕ ਆ ਜਿਹੜੇ ਵੱਖ ਵੱਖ ਸਮੇਂ 'ਤੇ।
ਬਾਬੇ ਕੀ ਹਵੇਲੀ, ਸਾਰਾ ਕੁਛ। ਆਹ ਹਾਜੀ ਅਜੀਜ਼ ਮੁਹੰਮਦ ਜਦੋਂ ਆਏ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ। ਅੱਛਾ, ਇੱਕ ਆ ਬੜੀ ਇੰਟਰਸਟਿੰਗ ਚੀਜ਼ ਆ, ਪਿੰਡ ਦਾ ਪਹਿਲਾ ਟਰੈਕਟਰ, ਇਹ ਰਸ਼ੀਆ ਦਾ ਬਣਿਆ ਹੋਇਆ ਟਰੈਕਟਰ ਹੈ। ਇਹ ਪਿੰਡ ਦਾ ਪਹਿਲਾ ਟਰੈਕਟਰ ਪਿੰਡ ਵਿੱਚ ਆਇਆ ਸੀਗਾ, ਉਸ ਦਾ ਚਿੱਤਰ ਵੀ ਹੈ। ਦੇਖੋ, ਗੁਰਦਾਸ ਮਾਨ, ਉਦੋਂ ਛੋਟੀ ਜਿਹੀ ਉਮਰ ਹੋਊਗੀ ਗੁਰਦਾਸ ਮਾਨ ਅਤੇ ਵਕੀਲ ਬਰਾੜ, ਹਲੇ ਮੁੰਡਾ ਜਿਹਾ ਹੀ ਆ ਉਸ ਵੇਲੇ ਗੁਰਦਾਸ ਮਾਨ ਦੀ, ਜਦੋਂ ਦੀ ਇਹ ਫੋਟੋ ਇਸ ਕਿਤਾਬ ਦੇ ਵਿੱਚ ਹੈਗੀ ਆ। ਮਤਲਬ ਕਮਾਲ ਦੀ ਕਿਤਾਬ ਆ। ਆਹ ਲੇਖਕਾਂ ਨੇ ਆਪਣੇ ਪਰਿਵਾਰ ਬਾਰੇ ਜ਼ਿਕਰ ਕੀਤਾ। ਪੜਦਾਦਾ ਅਕਾਲੀ ਦੀਦਾਰ ਸਿੰਘ, ਪੜਦਾਦੇ ਦਾ ਭਰਾ ਸਰਦਾਰ ਬਸੰਤ ਸਿੰਘ, ਦਾਦਾ ਹਾਕਮ ਸਿੰਘ ਬਰਾੜ, ਮਾਂ ਅਮਰਜੀਤ ਕੌਰ ਦਾਦੀ, ਹਰਨਾਮ ਕੌਰ ਪੜਦਾਦੀ। ਆਹ ਪਿੰਡ 'ਚ ਜਿਹੜੇ ਜਿਹੜੇ ਨੀਂਹ ਪੱਥਰ ਵੱਖ ਵੱਖ ਸਮੇਂ 'ਤੇ ਰੱਖੇ ਗਏ ਆ, ਉਹਨਾਂ ਦਾ ਜ਼ਿਕਰ ਹੈ। ਆਹ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਇਹ ਪਾਤਸ਼ਾਹੀ ਛੇਵੀਂ ਜੀ ਦਾ। ਪਿੰਡ ਦੇ ਹੋਰ ਵੱਖ ਵੱਖ ਲੋਕਾਂ ਦੇ ਚਿੱਤਰ ਨੇ। ਆਹ ਵੀ ਚਿੱਤਰ ਨੇ ਪਿੰਡ ਦੇ ਲੋਕਾਂ ਦੇ। ਆਹ ਚਰਨਜੀਤ ਸਮਾਲਸਰ ਹੈ, ਸਾਡਾ ਲੇਖਕ ਦੋਸਤ। ਮਾਸਟਰ ਸਵਰਨ ਸਿੰਘ ਬਰਾੜ ਪੰਜਾਬੀ ਮਾਸਟਰ ਨੇ, ਅੱਜ ਕੱਲ੍ਹ ਰਾਜੇਆਣਾ ਵਿਖੇ ਇਹ ਕੰਮ ਕਰ ਰਹੇ ਨੇ। ਇਹਨਾਂ ਦੀ ਬੇਟੀ ਨੇ ਪਿੱਛੇ ਜਿਹੇ P I P C S clear ਕੀਤਾ। ਹੋਰ ਵੀ ਵੱਖ ਵੱਖ ਸਮੇਂ 'ਤੇ, ਜਿਵੇਂ ਆਹ ਲੜਕੀ ਉਪਿੰਦਰਜੀਤ ਕੌਰ ਹੈ, ਪੀ ਐਚ ਡੀ ਇਹਨੇ ਕੀਤੀ ਹੋਈ ਹੈ। ਰੀਤੂ ਸ਼ਰਮਾ ਗੋਲਡ ਮੈਡਲਿਸਟ ਹੈ, ਐਮ ਐਸ ਸੀ। ਆਹ ਵੱਖ ਵੱਖ ਲੇਖਕਾਂ ਦੇ, ਵਿਦਵਾਨਾਂ ਦੇ ਚਿੱਤਰ ਨੇ ਇਸ ਕਿਤਾਬ ਦੇ ਵਿੱਚ। ਜਸਵੰਤ ਗਿੱਲ, ਅੱਜ ਕੱਲ੍ਹ ਇਹਦੀ ਕਿਤਾਬ ਵੀ ਆ ਗਈ ਆ, ਕਾਫੀ ਵੱਡਾ ਲੇਖਕ ਬਣ ਚੁੱਕਿਆ, ਵੱਖ ਵੱਖ ਰਸਾਲਿਆਂ ਦੇ ਵਿੱਚ, ਅਖਬਾਰਾਂ ਦੇ ਵਿੱਚ ਛਪਦਾ ਰਹਿੰਦਾ। ਆਹ ਲੇਖਕ ਹੈ, ਉਹਦਾ ਪਰਿਵਾਰ ਹੈ, ਇੱਕ ਬੇਟਾ, ਇੱਕ ਬੇਟੀ ਅਤੇ ਆਹ ਉਹਨਾਂ ਦੇ ਹਮਸਫਰ ਨੇ। ਆਹ ਤਿੰਨ ਕਿਤਾਬਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ ਇਹਨਾਂ ਦੀਆਂ, ਕਸਤੂਰੀ, ਕੱਤਣੀ ਅਤੇ ਉਹਦੀ ਡਾਇਰੀ ਦੇ ਪੰਨੇ ਤੋਂ ਇਲਾਵਾ ਇੱਕ ਵੰਝਲੀ ਕਿਤਾਬ ਵੀ ਇਹਨਾਂ ਦੀ ਆਈ ਹੋਈ ਆ। ਤਿੰਨ ਕਿਤਾਬਾਂ ਅਸੀਂ ਰਿਲੀਜ਼ ਕੀਤੀਆਂ ਸੀ, ਕਸਤੂਰੀ, ਵੰਝਲੀ ਅਤੇ ਕੱਤਣੀ। ਜ਼ਿਆਦਾਤਰ ਯੂਨੀਕ ਸਕੂਲ ਆਫ ਸਟੱਡੀ ਦੇ ਵਿੱਚ ਅਸੀਂ ਇਹ ਕਿਤਾਬਾਂ ਰਿਲੀਜ਼ ਕੀਤੀਆਂ ਸੀ। ਆ ਬਾਕੀ ਸਾਰਾ ਇਤਿਹਾਸ ਹੈ, ਮਤਲਬ ਕਿਵੇਂ ਸਾਰਾ ਜੋ ਵੀ ਇਸ ਪਿੰਡ ਦੇ ਬਾਸ਼ਿੰਦੇ ਹੋਏ ਨੇ ਉਹਨਾਂ ਦਾ, ਇਹਦੇ ਨਾਲ ਨਾਲ ਫਰੀਦਕੋਟ ਰਿਆਸਤ ਦਾ ਵੀ ਵਿਸ਼ੇਸ਼ ਇਤਿਹਾਸ ਦੱਸਿਆ ਗਿਆ। ਆਹ unique school of studies Samalsar ਹੈ, ਸਿੱਖੀ ਰੋਡ 'ਤੇ ਰਹਿ ਜਾਂਦਾ ਇਹ।
ਆ ਬਾਬੂ ਰਜਬ ਅਲੀ ਦੀ ਲਿਖਤ ਵੀ ਇੱਕ ਦਰਜ ਕੀਤੀ ਗਈ ਆ। ਭਾਗਾਂ ਵਾਲਿਆ ਬੰਦਿਆਂ ਨੇ ਵੇਖੇ ਸਾਹੋ ਕੇ ਹਮਾਰੇ ਘਰ ਜੀ, ਮਾੜੀ ਮੱਲ ਕੇ ਬੰਬੀਹੇ ਸੇਖੇ ਸਿਵੀਆ ਸਮਾਲਸਰ ਜੀ, ਚੀਦਾ ਵਾਂਦਰ ਬੁਰਜ ਠੱਠੇ ਨਾਲੇ ਬਾਬੂ ਕੋਲੇ ਬਰਗਾੜੀ ਦੇ, ਮੇਵੇ ਡੇਸ ਕੇ ਮਰੋੜ ਤੋੜ ਡਾਲੇ ਖਿੰਡਾਂ ਦੇ ਫੁੱਲ ਫੁਲਵਾੜੀ ਦੇ। ਸੋ ਬਹੁਤ ਖੂਬਸੂਰਤ ਚਿੱਤਰ ਕੀਤਾ ਬਾਬੂ ਰਜਬ ਅਲੀ ਜੀ ਨੇ। ਆਹ ਸਮਾਲਸਰ ਦੀਆਂ ਪੰਚਾਇਤਾਂ ਬਾਰੇ ਜ਼ਿਕਰ ਹੈ। ਡਾਕਘਰ, ਟੈਲੀਫੋਨ ਐਕਸਚੇਂਜ ਅਤੇ ਦਾਣਾ ਮੰਡੀ। ਆਹ ਸੁਤੰਤਰਤਾ ਸੰਗਰਾਮੀ ਹਰੀ ਸਿੰਘ ਫਾਨੀ ਦਾ ਪਰਿਵਾਰ ਹੈ, ਉਹਨਾਂ ਦੇ ਬਾਰੇ ਜ਼ਿਕਰ ਹੈ। ਆਹ ਹੈਡਮਾਸਟਰ ਕਰਤਾਰ ਸਿੰਘ ਅਤੇ ਉਹਨਾਂ ਦਾ ਪਰਿਵਾਰ ਹੈ ਜਿਹੜਾ, ਉਹਨਾਂ ਦਾ ਜ਼ਿਕਰ ਹੈ। ਆਹ ਅੰਗਰੇਜ਼ੀ ਰਾਜ ਕਾਲ ਦੌਰਾਨ ਕਿਹੋ ਜਿਹੇ ਸਰਟੀਫਿਕੇਟ ਹੁੰਦੇ ਸੀ, ਵਿੱਦਿਅਕ ਸਰਟੀਫਿਕੇਟ, ਉਹਨਾਂ ਦੀ ਇੱਕ ਝਲਕ ਇੱਥੇ ਦਿਖਾਈ ਗਈ ਹੈ। ਆਹ ਮਿਲਾਪ ਫੋਟੋਗ੍ਰਾਫੀ ਦੁਆਰਾ ਖੂਬਸੂਰਤ ਚਿੱਤਰ ਖਿੱਚੇ ਗਏ ਆ। ਅੱਛਾ, ਆਹ ਬੜੀ ਇੰਟਰਸਟਿੰਗ ਚੀਜ਼ ਆ, ਫਰੀਦਕੋਟ ਰਿਆਸਤ ਬਾਰੇ ਜਿਹੜਾ ਹੈ ਇੱਕ ਚਿੱਤਰਾਂ ਰਾਹੀਂ ਸਮਝਾਇਆ ਗਿਆ। ਰਾਜਾ ਹਮੀਰ ਸਿੰਘ ਬਰਾੜ ਹੁੰਦੇ ਸੀ ਸਭ ਤੋਂ ਪਹਿਲਾਂ, ਫਿਰ ਉਹਨਾਂ ਦਾ ਬੇਟਾ ਰਾਜਾ ਪਹਾੜ ਸਿੰਘ ਬਰਾੜ ਬੈਠਾ, ਫਿਰ ਰਾਜਾ ਵ ਵਜ਼ੀਰ ਸਿੰਘ ਬਰਾੜ ਬੈਠਾ, ਫਿਰ ਰਾਜਾ ਬਿਕਰਮ ਸਿੰਘ ਬਰਾੜ, ਰਾਜਾ ਬਲਵੀਰ ਸਿੰਘ ਬਰਾੜ ਬੈਠੇ। ਫਿਰ ਆਹ ਦੋ ਚਿੱਤਰ ਹੈ, ਸ਼ਾਇਦ ਦੋਨੋਂ ਇੱਕੋ ਰਾਜਿਆਂ ਦੇ ਹੋਣਗੇ, ਰਾਜਾ ਬਲਵੀਰ ਸਿੰਘ ਬਰਾੜ, ਰਾਜਾ ਬਲਵੀਰ ਸਿੰਘ ਬਰਾੜ, ਇਹ ਤਿੰਨੋਂ ਚਿੱਤਰ। ਫਿਰ ਰਾਜਾ ਬਰਜ ਬਰਜਿੰਦਰ ਸਿੰਘ ਬਰਾੜ, ਰਾਜਾ ਬਰਜਿੰਦਰ ਸਿੰਘ ਦੀ ਆਹ ਫੋਟੋ ਹੈ। ਮਹਾਰਾਜਾ ਹਰਿੰਦਰ ਸਿੰਘ ਬਰਾੜ, ਆਹ ਦੋਨੋਂ ਚਿੱਤਰ ਉਹਨਾਂ ਦੇ ਨੇ। ਆਹ ਤੀਜਾ ਵੀ, ਆਹ ਵੀ ਅਖੀਰੀ ਚਿੱਤਰ ਵੀ ਉਹਨਾਂ ਦਾ ਹੀ ਆ, ਮਹਾਰਾਜਾ ਹਰਿੰਦਰ ਸਿੰਘ ਬਰਾੜ ਦਾ। ਸੋ ਫਰੀਦਕੋਟ ਰਿਆਸਤ ਦਾ ਸਾਰਾ ਇਤਿਹਾਸ ਵੀ ਇਸ ਦੇ ਵਿੱਚ ਮਤਲਬ ਆਉਂਦਾ ਏ। ਇਹ ਸਿਰਫ ਇਸ ਕਰਕੇ ਮੈਂ ਕਹਿ ਰਿਹਾ, ਕਿਤਾਬ ਇਹ ਸਿਰਫ ਐਂ ਨਹੀਂ ਹੈ ਇਕੱਲਾ ਸਮਾਲਸਰ ਬਾਰੇ, ਨੇੜੇ ਤੇੜੇ ਦੇ ਪਿੰਡਾਂ ਬਾਰੇ, ਸਮਾਲਸਰ ਬਾਰੇ ਅਤੇ ਫਰੀਦਕੋਟ ਅਤੇ ਕੋਟਕਪੂਰਾ ਬਾਰੇ ਵੀ ਚੋਖੀ ਜਾਣਕਾਰੀ ਤੁਹਾਨੂੰ ਪ੍ਰਦਾਨ ਕਰਦੀ ਆ। ਬੇਸਿਕਲੀ ਤਾਂ ਪਿੰਡ ਦੇ ਲੋਕਾਂ ਬਾਰੇ ਇਹ ਹੈਗੀ ਆ ਮਤਲਬ, ਪਰ ਫਿਰ ਵੀ ਬਹੁਤ ਕੁਝ ਇਹਦੇ 'ਚੋਂ ਆਪਾਂ ਨੂੰ ਜਿਹੜਾ ਹੈ ਮਿਲ ਜਾਂਦਾ। ਆਹ ਸਾਰਾ ਜਿਹੜਾ ਹੈ ਫਰੀਦਕੋਟ ਰਿਆਸਤ ਦਾ ਇਤਿਹਾਸ ਹੈ, ਪੰਨਾ ਨੰਬਰ ਇਹ ਕਿੰਨਾ, ਦੋ ਸੌ ਚੁਰਾਸੀ ਪਚਾਸੀ 'ਤੇ ਜਿਹੜਾ ਸਾਰਾ ਹੈ। ਅੱਛਾ, ਫਿਰ ਮਤਲਬ ਫਰੀਦਕੋਟ ਵੰਸ਼ ਤੋਂ ਲੈ ਕੇ ਬਰਾੜਾਂ ਦਾ ਇਤਿਹਾਸ ਵੀ ਦੱਸਿਆ ਗਿਆ। ਆਹ ਜਿਵੇਂ ਫਰੀਦਕੋਟ ਵੰਸ਼ ਬਾਰੇ ਦੱਸਿਆ ਗਿਆ ਦੋ ਸੌ ਛਿਆਸੀ ਪੰਨੇ 'ਤੇ, ਅਤੇ ਫਿਰ ਫਿਰ ਸਮਾਲਸਰ ਦੇ ਇਤਿਹਾਸ ਬਾਰੇ ਜਿਹੜਾ ਹੈ ਦੱਸਿਆ ਗਿਆ।
ਸੋ ਲੇਖਕਾਂ ਨੇ ਉਹ ਕਿਹੜੀ ਚੀਜ਼ ਆ ਜਿਸ ਦਾ ਜ਼ਿਕਰ ਨਹੀਂ ਕੀਤਾ? ਇਕੱਲੀ ਇਕੱਲੀ ਚੀਜ਼ ਬਾਰੇ ਜ਼ਿਕਰ ਕਰਨਾ, ਇੰਨਾ ਰਿਕਾਰਡ ਇਕੱਠਾ ਕਰਨਾ, ਉਸ ਤੋਂ ਬਾਅਦ ਉਸ ਨੂੰ ਲਿਖਣਾ ਬਹੁਤ ਮਿਹਨਤ ਵਾਲਾ ਕੰਮ ਆ। ਉਹ ਵੀ ਉਦੋਂ ਜਦੋਂ ਤੁਸੀਂ ਇੱਕ ਕੈਨੇਡਾ ਵਰਗੇ ਅਜਿਹੇ ਦੇਸ਼ ਵਿੱਚ ਰਹਿੰਦੇ ਆ ਜਿੱਥੇ ਜ਼ਿੰਦਗੀ ਬਹੁਤ ਸਖਤ ਆ ਅਤੇ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਆਹ ਕੁਛ ਕੁ ਕਵੀਸ਼ਰੀ ਦੇ ਨਮੂਨੇ ਵੀ ਹੈ, ਜਦੋਂ ਮਤਲਬ ਆਹ ਲੇਖਕ ਗਾਇਕਾਂ ਅਤੇ ਪ੍ਰਚਾਰਕਾਂ ਦਾ ਜਿਹੜਾ ਹੈ ਮਤਲਬ ਉਹਨਾਂ ਦਾ ਸਾਰਾ ਇਕੱਲੀ ਇਕੱਲੀ ਚੀਜ਼ ਲਿਖੀ ਹੋਈ ਆ ਕਵੀਸ਼ਰਾਂ ਬਾਰੇ। ਆਹ ਸਾਰੇ ਜਿਹੜੇ ਪਿੰਡ ਦੇ ਵਿੱਚ ਕੋਈ ਮਹਾਨ ਬੰਦੇ ਹੋਏ ਨੇ, ਉਹਨਾਂ ਦੇ ਬਾਰੇ ਜ਼ਿਕਰ ਵੀ ਆ, ਉਹਨਾਂ ਦੀਆਂ ਲਿਖਤਾਂ ਵੀ ਆ। ਆਹ ਚਲੋ ਪਿੰਡ ਦੇ ਲੋਕਾਂ ਦੇ ਜਾਣਕਾਰੀ ਹੈ ਸਾਰਾ ਕੁਛ। ਅਤੇ ਮੈਂ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਇਸ ਸਮਾਲਸਰ ਪਿੰਡ ਦੇ ਇੱਕ ਮੁੰਡਾ ਅਮੈਰੀਕਾ ਦਾ ਬਹੁਤ ਵੱਡਾ ਫਿਲਮ ਸਟਾਰ ਹੈ, ਉੱਨੀ ਸੌ ਨੜਿਨਵੇਂ ਵਿੱਚ ਜਨਮਿਆ ਕਰਨ ਬਰਾੜ। ਉਹ ਅਮਰੀਕਾ ਦੇ ਵਿੱਚ ਬਹੁਤ ਵੱਡਾ ਸਟਾਰ ਆ। ਮੈਨੂੰ ਨਹੀਂ ਸੀ ਪਤਾ, ਮੈਂ ਇਸ ਕਿਤਾਬ ਤੋਂ ਪੜ੍ਹ ਕੇ ਪਤਾ ਚੱਲਿਆ। ਫਿਰ ਮੈਂ ਗੂਗਲ ਕਰਕੇ ਦੇਖਿਆ ਵੀ ਕਰਨ ਬਰਾੜ ਹੈ ਕੌਣ, ਤਾਂ ਦੇਖਿਆ ਕਿ ਬਹੁਤ ਵੱਡਾ ਫਿਲਮੀ ਸਟਾਰ ਆ ਉਹ। ਅੱਛਾ, ਆਹ ਮੇਨ ਚੀਜ਼ ਆ, ਇੱਥੇ ਫਿਰ ਆ ਜਾਂਦੇ ਹੈਗੇ ਆ ਲੰਡੇ ਪਿੰਡ ਕਿਵੇਂ ਬੱਝਿਆ। ਮਤਲਬ ਸਤਾਰ੍ਹਵੀਂ ਸਦੀ ਦੇ ਅਖੀਰ ਵਿੱਚ ਸੇਵਾ ਉਰਫ ਲੰਡਾ ਨੇ ਪੱਕੇ ਪਥਰਾਲੇ ਤੋਂ ਆ ਕੇ ਪਿੰਡ ਬੰਨ੍ਹਿਆ। ਸਮੇਂ ਦੇ ਨਾਲ ਮੌਜਾ ਲੰਡਾ ਕਿਹਾ ਜਾਣ ਲੱਗ ਪਿਆ, ਹੁਣ ਲੰਡੇ ਲਿਖਿਆ ਜਾਣ ਲੱਗਾ। ਰੋਡੇ ਰੋਡੇ ਬਰਾੜਾਂ ਦਾ ਪਿੰਡ ਹੈ ਜੋ ਪੰਜ ਗਰਾਈਂ ਤੋਂ ਉੱਠ ਕੇ ਰਾਜਿਆਣੇ ਪਹਿਲਾਂ ਆਏ ਅਤੇ ਫਿਰ ਰਾਜਿਆਣੇ ਤੋਂ ਆ ਕੇ ਇਹਨਾਂ ਨੇ ਜੋਧਪੁਰ ਪਿੰਡ ਦਾ ਨਾਂ ਰੱਖਿਆ ਸੀ ਅਤੇ ਫਿਰ ਹੌਲੀ ਹੌਲੀ ਇਹਦਾ ਨਾਂ ਰੋਡੇ ਪੈ ਗਿਆ। ਰਾਜੇਆਣਾ ਇਹ ਵੀ ਸਤਾਰ੍ਹਵੀਂ ਸਦੀ ਦੇ ਵਿੱਚ ਬੱਝਿਆ। ਉਸ ਸਮੇਂ ਮਾਨ ਅਤੇ ਭੁੱਲਰ ਜੱਟਾਂ ਦਾ ਇੱਥੇ ਕਬਜ਼ਾ ਸੀਗਾ ਅਤੇ ਕੁਛ ਸਮੇਂ ਬਾਅਦ ਜਿਹੜੇ ਬਰਾੜ ਸੀ ਉਹਨਾਂ ਨੇ ਗਿੱਲਾਂ ਨੂੰ ਕੱਢ ਦਿੱਤਾ ਅਤੇ ਇੱਥੇ ਆ ਕੇ ਵੱਸ ਗਏ। ਵੈਰੋਕੇ, ਹਾਂ, ਬਰਾੜਾਂ ਦੇ ਬਜ਼ੁਰਗ ਵੈਰੋ ਸੀਗਾ ਇੱਕ, ਉਹਦਾ ਨਾਂ ਸੀ ਵੈਰੋ, ਉਹਨੇ ਬੰਨ੍ਹਿਆ ਸੀ ਅਤੇ ਫਿਰ ਉਹਦੇ ਦੋ ਭਰਾ ਸੀ ਆਕਲ ਅਤੇ ਦੀਪੇ, ਉਹ ਪੰਜ ਗਰਾਈਂ ਥੇਹ ਤੋਂ ਉੱਠ ਕੇ ਇੱਥੇ ਆਏ ਸੀ। ਸੇਖਾ ਕਲਾਂ ਮਤਲਬ ਪਿੰਡ ਦਾ ਵੀ ਜ਼ਿਕਰ ਕੀਤਾ ਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਇਸ ਨੂੰ ਜੋੜਿਆ ਗਿਆ। ਮੱਲਕੇ ਪਿੰਡ ਦੀ ਮੋੜੀ ਬਾਬਾ ਘਮੰਡਾ ਦਾਸ ਨੇ ਗੱਡੀ ਸੀਗੀ। ਘਮੰਡੇ ਦਾਸ ਬਾਬੇ ਦੀ ਸਮਾਧ ਵੀ ਹੈ ਇੱਥੇ। ਅਤੇ ਗਜ਼ਾ ਕਰਨ ਲਈ ਵੀ ਉਹ ਜਾਂਦੇ ਹੁੰਦੇ ਸੀ। ਪੰਜ ਗਰਾਈਂ ਕਲਾਂ ਜਿਹੜੀ ਹੈ, ਇਹਦੇ ਬਾਰੇ ਸੋਲ੍ਹਵੀਂ ਸਦੀ ਨਾਲ ਇਹਨੂੰ ਜੋੜਿਆ ਜਾਂਦਾ ਹੈ। ਮਾੜੀ ਮੁਸਤਫਾ ਨੂੰ ਬਹੁਤ ਪੁਰਾਣਾ ਪਿੰਡ ਦੱਸਿਆ ਗਿਆ ਅਤੇ ਤੇਰ੍ਹਵੀਂ ਸਦੀ ਦੇ ਨਾਲ ਜੋੜਿਆ ਗਿਆ, ਮੁਗਲ ਕਾਲ ਤੋਂ ਲੈ ਕੇ ਹੁਣ ਤੱਕ। ਫਿਰ ਅੱਗੇ ਮਤਲਬ ਲਿਖਦੀ ਆ ਲੇਖਕਾ ਨੇ ਆਪਦੇ ਬਾਰੇ ਦੱਸਿਆ। ਅਤੇ ਤੁਸੀਂ ਇਹ ਦੇਖੋ ਵੀ ਇਸ ਲੜਕੀ ਨੇ ਇਸ ਕਿਤਾਬ ਨੂੰ ਲਿਖਣ ਦੇ ਲਈ ਕਿੰਨੀ ਰਿਸਰਚ ਕੀਤੀ ਹੈ, ਕਿੰਨੀਆਂ ਕਿਤਾਬਾਂ ਪੜ੍ਹੀਆਂ। ਮਹਾਨ ਕੋਸ਼ ਪੜ੍ਹਿਆ, ਮਾਲਵਾ ਸਿੱਖ ਇਤਿਹਾਸ ਪੜ੍ਹਿਆ, ਫਰੀਦਕੋਟ ਰਿਆਸਤ ਦਾ ਇਤਿਹਾਸ ਪੜ੍ਹਿਆ, ਢਾਈ ਸਦੀਆਂ ਦਾ ਹਾਣੀ ਪਿੰਡ ਲੰਡੇ, ਪਿੰਡ ਰੋਡੇ ਦਾ ਇਤਿਹਾਸ ਹਰਨੇਕ ਸਿੰਘ ਰੋਡੇ, ਦਾਸਤਾਨ ਚੜੈਕ ਮਾਸਟਰ ਜਗਦੀਸ਼ ਸਿੰਘ, ਧਾਰਮਿਕ ਪੋਥੀ ਜੱਟਾਂ ਦਾ ਇਤਿਹਾਸ ਹੁਸ਼ਿਆਰ ਸਿੰਘ ਦਲੇਹ ਦਾ। ਸੋ ਸਾਰਾ ਮੇਰਾ ਦਾਗਿਸਤਾਨ ਵੀ ਪੜ੍ਹਿਆ। ਮੈਂ ਤਾਂ ਹੈਰਾਨ ਆ ਕਿ ਬਹੁਤ ਕੁਝ ਪੜ੍ਹਨ ਤੋਂ ਬਾਅਦ, ਆਪਣੇ ਤਾਂ ਪੜ੍ਹਦੇ ਅੱਜ ਕੱਲ੍ਹ ਦੇ ਜਿਹੜੇ ਲੇਖਕ ਆ ਪੜ੍ਹਦੇ ਘੱਟ ਆ, ਲਿਖਣ ਦਾ ਬਾਹਲਾ ਯਤਨ ਕਰਦੇ ਆ। ਆਹ ਦੇਖੋ ਤੁਸੀਂ ਕਿੰਨੀਆਂ ਕਿਤਾਬਾਂ, ਘੱਟੋ ਘੱਟ ਤੇਈ ਕਿਤਾਬਾਂ, ਅਤੇ ਤੇਈ ਕਿਤਾਬਾਂ ਵੀ ਇਹ ਆ ਵੀ ਉਹ ਬਹੁਤ ਵੱਡੀਆਂ ਕਿਤਾਬਾਂ ਨੇ, ਛੋਟੀਆਂ ਕਿਤਾਬਾਂ ਨਹੀਂ। ਆਹ ਹੱਥ ਲਿਖਤ ਜਿਹੜਾ ਹੈ ਨਮੂਨਾ ਹੈ। ਹਾਂਜੀ, ਸੋ ਇਹ ਸੀਗਾ ਇਸ ਕਿਤਾਬ ਬਾਰੇ। ਮੈਂ ਮਤਲਬ ਅੱਧੇ ਘੰਟੇ ਦੇ ਸਮੇਂ ਦੌਰਾਨ ਤੁਹਾਨੂੰ ਦੱਸਣ ਦਾ ਯਤਨ ਕੀਤਾ ਕਿ ਵਧੀਆ ਕਿਤਾਬ ਕਿਹੜੀ ਹੁੰਦੀ ਜਿਹਦੇ ਤੋਂ ਸਾਨੂੰ ਇਤਿਹਾਸ ਬਾਰੇ, ਆਪਣੇ ਆਲੇ ਦੁਆਲੇ ਦੇ ਪਿੰਡਾਂ ਬਾਰੇ ਜਾਣਕਾਰੀ ਮਿਲ ਸਕੇ। ਬਹੁਤ ਖੂਬਸੂਰਤ ਕਿਤਾਬ ਹੈ। ਇਹਦੀ ਕੀਮਤ ਸਾਢੇ ਕੁ ਤਿੰਨ ਸੌ ਰੁਪਇਆ, ਵੀਹ ਡਾਲਰ ਹੈ। ਮਤਲਬ ਜੇ ਕਿਸੇ ਨੇ ਉੱਧਰੋਂ ਕੈਨੇਡਾ ਚੋਂ ਲੈਣੀ ਹੋਵੇ ਵੀਹ ਡਾਲਰ ਹੈ, ਇੱਧਰ ਸਾਢੇ ਕੁ ਤਿੰਨ ਸੌ ਹੈ। ਇਹ ਦੋ ਕਿਤਾਬਾਂ ਭੈਣ ਜੱਗੀ ਬਰਾੜ ਨੇ ਮੇਰੇ ਕੋਲ ਭੇਜੀਆਂ ਸੀ, ਇੱਕ ਗੁਰਮੀਤ ਕੜਿਆਲਵੀ ਲਈ ਅਤੇ ਇੱਕ ਮੇਰੇ ਲਈ ਭੇਜੀ ਸੀ ਖਾਸ ਤੌਰ 'ਤੇ। ਮੈਂ ਗੁਰਮੀਤ ਕੜਿਆਲਵੀ ਨੂੰ ਕਿਸੇ ਕਾਰਨ ਕਰਕੇ ਪਹੁੰਚਾ ਨਾ ਸਕਿਆ ਉਹ ਕਿਤਾਬ। ਫਿਰ ਇਹ ਕਿਤਾਬ ਅਸੀਂ ਆਪਦੀ ਲਾਇਬ੍ਰੇਰੀ ਨੂੰ ਦਾਨ ਕਰ ਦਿੱਤੀ, ਸਾਡੇ ਸਕੂਲ ਦੀ ਲਾਇਬ੍ਰੇਰੀ ਨੂੰ। ਸਾਡੀ ਸਕੂਲ ਦੀ ਲਾਇਬ੍ਰੇਰੀ ਵਿੱਚ ਵੀ ਇਹ ਕਿਤਾਬ ਪਈ ਆ। ਮੈਂ ਬੱਚਿਆਂ ਨੂੰ ਵੱਖ ਵੱਖ ਸਮੇਂ 'ਤੇ ਪੜ੍ਹਨ ਲਈ ਪ੍ਰੇਰਿਤ ਵੀ ਕਰਦਾ ਰਹਿੰਦਾ, ਜਿਹੜੀਆਂ ਵਧੀਆ ਕਿਤਾਬਾਂ ਮੈਨੂੰ ਲੱਗਦੀਆਂ। ਸੋ ਤੁਸੀਂ ਵੀ ਇਹ ਕਿਤਾਬ ਜ਼ਰੂਰ ਪੜ੍ਹਿਓ, ਆਪਣੇ ਆਲੇ ਦੁਆਲੇ ਦੇ ਪਿੰਡਾਂ ਬਾਰੇ ਜਾਣਕਾਰੀ ਜਿਹੜਾ ਹੈ ਤੁਹਾਨੂੰ ਮਿਲ ਸਕੇ। ਸੋ ਜਿਨ੍ਹਾਂ ਪਿੰਡਾਂ ਦੇ ਆਪਾਂ ਵਿੱਚ ਰਹਿੰਦੇ ਹਾਂ, ਜਿਨ੍ਹਾਂ ਪਿੰਡਾਂ ਦੇ ਆਪਾਂ ਬਾਸ਼ਿੰਦੇ ਹਾਂ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਹਾਂ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਚੰਗੀ ਲੱਗੀ ਜਾਂ ਹੋਰ ਕੀ ਸੁਧਾਰ ਕਰਨਾ ਚਾਹੀਦਾ, ਤਾਂ ਜੋ ਮੈਂ ਤੁਹਾਡੀ ਰੁਚੀ ਅਨੁਸਾਰ ਚੀਜ਼ਾਂ ਬਣਾ ਸਕਾਂ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।